ਵਿਕਰਮਜੀਤ ਮਜੀਠੀਆ ਨਾਭੇ ਜੇਲ੍ਹ 'ਚ ਬੰਦ ਹੈ ਤੇ ਮੁਸੀਬਤਾਂ ਉਸ ਦੀਆਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਕਾਰਨ ਕੀ ਹੈ? ਇੱਕ ਇੱਕ ਕਰਕੇ ਹੁਣ ਉਹਨਾਂ ਦੇ ਸਾਰੇ ਜੀਆਂ ਦੇ ਉੱਤੇ ਵੀ ਸਕੰਜਾ ਜਿਹੜਾ ਕੱਸਦਾ ਜਾ ਰਿਹਾ। ਤੁਹਾਨੂੰ ਪਤਾ ਹੀ ਹੈ ਕਿ ਗਨੀਵ ਕੌਰ ਮਜੀਠੀਆ ਨੂੰ ਵੀ ਜਾਂਚ 'ਚ ਸ਼ਾਮਲ ਕਰਨ ਦਾ ਜਿਹੜਾ ਵਿਜੀਲੈਂਸ ਵੱਲੋਂ ਵਿਉਂਤਬੰਦੀ ਘਟੀ ਗਈ ਸੀ, ਤੇ ਹੁਣ ਵਿਕਰਮਜੀਤ ਸਿੰਘ ਮਜੀਠੇ ਦਾ ਜਿਹੜਾ ਰਿਸ਼ਤੇਦਾਰ ਆ, ਉਸ ਦਾ ਸਾਲਾ, ਉਸ ਨੂੰ ਘੇਰਾਬੰਦੀ ਵਿਜੀਲੈਂਸ ਨੇ ਪਾ ਲਈ ਆ। ਮੁੱਖ ਮੰਤਰੀ ਦੇ ਟਾਰਗੇਟ ਦੇ ਉੱਤੇ ਇੱਕ ਇੱਕ ਕਰਕੇ ਮਜੀਠਾ ਪਰਿਵਾਰ ਦੇ ਸਾਰੇ ਜੀ ਆ ਰਹੇ ਆ। ਤੁਹਾਨੂੰ ਦੱਸ ਦਿੰਨੇ ਆ ਕਿ ਵਿਕਰਮਜੀਤ ਮਜੀਠੇ ਹਰੀ ਦੋ ਭਰਾ, ਗੁਰਮੇਹਰ ਸਿੰਘ ਮਜੀਠਾ ਤੇ ਵਿਕਰਮਜੀਤ ਮਜੀਠੀਆ। ਬਾਪ ਆ ਉਸਦਾ ਇੱਕ ਬਜ਼ੁਰਗ ਸਤਿਆਜੀਤ ਸਿੰਘ ਮਜੀਠਾ, ਤੇ ਦੋ ਬੱਚੇ ਆ ਤੇ ਬਜ਼ੁਰਗ ਮਾਂ। ਮਾਂ ਜਿਹੜੀ ਉਹ ਇੱਕ ਨਾਮੁਰਾਦ ਕੈਂਸਰ ਵਰਗੀ ਬਿਮਾਰੀ ਦੇ ਨਾਲ ਜੂਝ ਰਹੀ ਆ। ਤੁਹਾਨੂੰ ਦੱਸ ਦਿੰਨੇ ਆ ਕਿ ਮਜੀਠਾ ਪਰਿਵਾਰ ਆ ਜਿਹੜਾ, ਉਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਉਹਨਾਂ ਦੇ ਜੀ ਆ, ਉਹਨਾਂ ਨੂੰ ਜਿਹੜਾ ਘੇਰਾ ਪੈਣਾ ਸ਼ੁਰੂ ਹੋ ਗਿਆ। ਕਿਉਂ ਘੇਰਾ ਪੈ ਰਿਹਾ, ਤੁਹਾਨੂੰ ਦੱਸ ਦਿੰਨੇ ਆ ਕਿ ਸਭ ਤੋਂ ਪਹਿਲਾਂ ਜਦੋਂ 2007 ਦੇ ਵਿੱਚ ਕੈਬਨਿਟ ਮੰਤਰੀ ਬਣਦੇ ਆ ਵਿਕਰਮਜੀਤ ਮਜੀਠੀਆ, ਤੇ ਜਿਹੜੀ ਉਹਨਾਂ ਨੂੰ ਮੰਤਰੀ ਬਣਾਇਆ ਜਾਂਦਾ ਸੋਲਰ ਐਨਰਜੀ ਦਾ। ਸੋਲਰ ਐਨਰਜੀ ਦੇ ਵਿੱਚ ਜਿਹੜੀ ਸੋਲਰ ਉਦੋਂ ਲੱਗੇ ਆ, ਸਿਸਟਮ ਲੱਗੇ ਆ, ਉਹ ਸਿਰਫ ਇੱਕ ਕੰਪਨੀ ਤੋਂ ਹੀ ਮਾਲ ਲਿਆ ਜਾਂਦਾ ਸੀ। ਜੇਕਰ ਕਿਸੇ ਹੋਰ ਕੰਪਨੀ ਤੋਂ ਮਾਲ ਲਿਆ ਜਾਂਦਾ ਸੀ ਤਾਂ ਉਹਨਾਂ ਦੇ ਉੱਤੇ ਉਹਨਾਂ ਦੀ ਸਬਸਿਡੀ ਜਿਹੜੀ ਉਹ ਜਿਹੜੀ ਮਨਜ਼ੂਰ ਨਹੀਂ ਹੁੰਦੀ ਸੀ। ਉਸ ਸਮੇਂ ਵਿਕਰਮਜੀਤ ਮਜੀਠੀਆ ਦੀ ਵੀ ਸੰਪਤੀ ਤੇਜ਼ੀ ਨਾਲ ਵਧੀ ਜਦੋਂ ਕੈਬਨਿਟ ਮੰਤਰੀ ਸੀ, ਤੇ ਉਸ ਸਮੇਂ ਉਹਨਾਂ ਦੇ ਜਿਹੜੇ ਬ੍ਰਦਰ ਇਨ ਲਾ, ਉਹਨਾਂ ਦੀ ਵੀ ਸੰਪਤੀ ਬਹੁਤ ਤੇਜ਼ੀ ਨਾਲ ਵਧੀ। ਹੁਣ ਘੇਰਾ ਚਾਰੇ ਪਾਸੋਂ ਪਿਆ ਹੋਇਆ, ਨਾ ਤਾਂ ਹੁਣ ਅਕਾਲੀ ਦਲ ਹੀ ਖੁੱਲ੍ਹ ਕੇ ਜਿਹੜੀ ਮਦਦ ਕਰ ਰਿਹਾ ਵਿਕਰਮ ਮਜੀਠੀਆ ਪਰਿਵਾਰ ਦੀ, ਕਿਉਂਕਿ ਗੁਰਮੇਹਰ ਮਜੀਠਾ ਦੇ ਨਾਲ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ। ਹਰਸਿਮਰਤ ਤੇ ਸੁਖਬੀਰ ਆ ਜਿਹੜੇ, ਉਹ ਗੁਰਮੇਹਰ ਮਜੀਠਾ ਦੇ ਨਾਲ ਆ। ਇਸੇ ਕਰਕੇ ਦੋਵਾਂ ਦੇ ਵਿੱਚ ਜਿਹੜਾ ਡਿਸਪਿਊਟ ਆ ਉਹ ਕਾਫੀ ਜ਼ਿਆਦਾ ਵੱਧ ਗਿਆ। ਤੇ ਹੁਣ ਮਜੀਠਾ ਜਿਹੜਾ ਉਹ ਜਿਹੜੀਆਂ ਕੁਤਾਹੀਆਂ ਹੋਈਆਂ 2007 ਤੋਂ ਲੈ ਕੇ 2017 ਤੱਕ, ਜਿੰਨਾ ਚਿਰ 10 ਸਾਲ ਮਿਨਿਸਟਰ ਰਹੇ ਆ ਉਹ ਪੰਜਾਬ ਸਰਕਾਰ ਦੇ, ਉਹ ਜਿਹੜੀਆਂ ਕੁਤਾਹੀਆਂ ਉਹਨਾਂ ਦਾ ਹੁਣ ਉਹਨਾਂ ਨੂੰ ਫਲ ਮਿਲ ਰਿਹਾ। ਜਦੋਂ ਬੰਦਾ ਸੱਤਾ 'ਚ ਹੁੰਦਾ, ਪਾਵਰ 'ਚ ਹੁੰਦਾ, ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ। ਉਹਨਾਂ ਗਲਤੀਆਂ ਦਾ ਹੁਣ ਜਿਹੜਾ ਸਿਲਾ ਭੁਗਤ ਰਹੇ ਆ ਨਾਭਾ ਜੇਲ੍ਹ 'ਚ ਬੰਦ ਵਿਕਰਮਜੀਤ ਮਜੀਠੀਆ। ਹੋ ਸਕਦਾ ਕਿ ਉਹਨਾਂ ਨੂੰ ਜਿਹੜੀ ਜ਼ਮਾਨਤ ਆ, ਕਿਉਂਕਿ ਉਹਨਾਂ ਦਾ ਵਕੀਲ ਆ ਜਿਹੜਾ, ਉਹਨਾਂ ਵੱਲੋਂ ਪੂਰਾ ਚਾਰਾਜੋਈ ਕੀਤੀ ਜਾ ਰਹੀ ਆ, ਪਰ ਜਿਸ ਤਰੀਕੇ ਦੇ ਨਾਲ ਸਰਕਾਰ ਨੂੰ ਆਪਾਂ ਵੇਖਦੇ ਆ, ਸਰਕਾਰ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਇਸ ਮੂਡ ਦੇ ਵਿੱਚ ਆ ਵੀ ਕੋਈ ਵੀ ਜਿਹੜੀ ਭੋਰਾ ਜਿੰਨੀ ਵੀ ਜਿਹੜੀ ਰਾਹਤ ਨਾ ਮਿਲ ਸਕੇ ਬਿਕਰਮਜੀਤ ਮਜੀਠੀਆ ਨੂੰ, ਕਿਉਂਕਿ ਇਹਨਾਂ ਦਾ ਇੱਕ ਨਿੱਜੀ ਮਸਲਾ ਬਣ ਗਿਆ। ਹੁਣ ਜੇਕਰ ਸਰਕਾਰ ਦੇ ਕਿਸੇ ਵੱਡੇ ਬੰਦੇ ਨਾਲ ਸਮਝੌਤਾ ਨਹੀਂ ਹੁੰਦਾ ਇਹਨਾਂ ਦਾ, ਤੇ ਜਿਹੜੇ ਸਿਆਸੀ ਮਾਹਿਰ ਆ ਜਾਂ ਕਾਨੂੰਨ ਦੇ ਜਾਣਕਾਰ ਆ, ਉਹਨਾਂ ਦਾ ਕਹਿਣਾ ਕਿ ਵਿਕਰਮਜੀਤ ਮਜੀਠਾ ਦਾ ਹੁਣ ਜਿਹੜਾ ਬਚਣਾ ਉਹ ਬਹੁਤ ਮੁਸ਼ਕਲ ਹੋਵੇਗਾ।